ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਹਾਂਜੀ, ਇਹ ਜਿਹੜਾ ਪ੍ਰੋਗਰਾਮ ਹੋਇਆ ਜੀ ਮਾਨਸਾ ਵਿਖੇ ਅਮਰ ਹੋਟਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਸਾਡੀ ਜਥੇਬੰਦੀ ਦਾ ਇੱਕ ਪ੍ਰੋਗਰਾਮ ਸੀ ਜੀ, ਜਿਹਦੇ ਵਿੱਚ ਅਸੀਂ ਪਿਛਲੇ ਮਹੀਨੇ ਨਾ ਜ਼ਿਲ੍ਹਾ ਕਮੇਟੀ ਭੰਗ ਕਰਤੀ ਸੀ। ਸੋ ਨਵੀਂ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਗਈ ਹੈ ਜੀ। ਵੱਖ-ਵੱਖ ਅਹੁਦਿਆਂ ਤੇ ਵੱਖ-ਵੱਖ ਆਗੂਆਂ ਨੂੰ ਤਾਇਨਾਤ ਕੀਤਾ ਗਿਆ ਵੀ ਆਉਣ ਵਾਲੀ ਕਾਰਗੁਜ਼ਾਰੀ ਉਹ ਕਰਨ। ਸਭ ਤੋਂ ਪਹਿਲਾਂ ਮੈਂ ਸਾਡੀ ਜਿਹੜੀ ਪਿਛਲੀ ਜ਼ਿਲ੍ਹਾ ਚੈਨ ਸੀ, ਜ਼ਿਲ੍ਹਾ ਕਮੇਟੀ ਸੀ, ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ ਸਮੁੱਚੇ ਮੈਂਬਰਾਂ ਦਾ ਕਿ ਉਹਨਾਂ ਨੇ ਬਹੁਤ ਹੀ ਸੋਹਣੀ ਕਾਰਗੁਜ਼ਾਰੀ ਨਿਭਾਈ ਹੈ ਜਥੇਬੰਦੀ ਦੇ ਵਿੱਚ। ਜੇ ਅਸੀਂ ਕਿਸੇ ਮੈਂਬਰ ਨੂੰ ਕਿਹਾ, ਉਹ ਵੀ ਸਮੇਂ-ਸਮੇਂ ਸਿਰ ਪਹੁੰਚਿਆ, ਤੇ ਜੇ ਅਸੀਂ ਕਿਸੇ ਜ਼ਿਲ੍ਹਾ ਕਮੇਟੀ ਮੈਂਬਰ ਦੀ ਡਿਊਟੀ ਲਾਈ, ਉਹਨੇ ਆਪਦੀ ਬਾਖੂਬੀ ਡਿਊਟੀ ਨਿਭਾਈ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਤੁਹਾਡੇ ਕਮੇਟੀ ਦੇ ਮੈਂਬਰ ਕਿੰਨੇ ਨੇ ਜੀ?
ਤੇ ਸਾਡੇ ਲਗਭਗ ਢਾਈ ਸੌ ਪਲੱਸ ਮੈਂਬਰ ਨੇ। ਕੱਲੇ ਕੱਲੇ ਮੈਂਬਰ ਨੇ ਬਹੁਤ ਸੋਹਣੀ ਕਾਰਗੁਜ਼ਾਰੀ ਨਿਭਾਈ ਹੋਈ ਹੈ। ਤੇ ਮੈਨੂੰ ਪਿਛਲੇ ਡੇਢ ਦੋ ਸਾਲ ਪਹਿਲਾਂ ਇਹਨਾਂ ਨੇ ਸਰਬਸੰਮਤੀ ਨਾਲ ਡਿਸਟ੍ਰਿਕਟ ਪ੍ਰਧਾਨ ਲਾਇਆ ਸੀ, ਤੇ ਅੱਜ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਦੁਬਾਰੇ ਉਹਨਾਂ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ। ਮੈਂ ਧੰਨਵਾਦ ਕਰਦਾ ਸਾਰੇ ਮੈਂਬਰਾਂ ਦਾ ਤੇ ਸਾਰੀ ਲੀਡਰਸ਼ਿਪ ਦਾ ਕਿ ਤੁਸੀਂ ਹੀ ਦੁਬਾਰਾ ਆਉਣ ਵਾਲੇ ਦੋ ਸਾਲਾਂ ਲਈ ਇਸ ਤੋਂ ਅਹੁਦੇ ਨੂੰ ਸੰਭਾਲੋ ਤੇ ਆਪਣੀ ਜ਼ਿਲ੍ਹਾ ਚੈਨ ਨੂੰ ਨਾਲ ਲੈ ਕੇ ਕੰਮ ਕਰੋ। ਸੋ ਮੈਂ ਆਪਣੀ ਤਨਦੇਹੀ ਨਾਲ, ਇਮਾਨਦਾਰੀ ਨਾਲ ਜਿਵੇਂ ਪਹਿਲਾਂ ਕੰਮ ਕੀਤਾ, ਉਹ ਦੁਬਾਰਾ ਵੀ ਉਸੇ ਤਰੀਕੇ ਨਾਲ ਆਪਣੀ ਇਮਾਨਦਾਰੀ ਨਾਲ ਕੰਮ ਕਰਾਂਗਾ। ਮੈਂ ਵਿਸ਼ਵਾਸ ਦਿਵਾਉਣਾ ਮੇਰੇ ਸਾਰੇ ਸਾਥੀਆਂ ਨੂੰ ਤੇ ਮੇਰੀ ਜਥੇਬੰਦੀ ਨੂੰ, ਜੇਕਰ ਪਿਛੋਕੜ ਦੇ ਵਿੱਚ ਮੇਰੇ ਤੋਂ ਕੋਈ ਭੁੱਲ ਵੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ। ਤੇ ਅੱਜ ਪੂਰੀ ਦੀ ਪੂਰੀ ਜ਼ਿਲ੍ਹਾ ਕਮੇਟੀ ਨੂੰ ਸਨਮਾਨ ਚਿੰਨ੍ਹ ਦਿੱਤਾ ਗਿਆ, ਸਨਮਾਨ ਕੀਤਾ ਗਿਆ ਚੰਗੀ ਕਾਰਗੁਜ਼ਾਰੀ ਦੇ ਲਈ, ਤੇ ਪੂਰੀ ਦੀ ਪੂਰੀ ਕਮੇਟੀ ਵੱਲੋਂ ਮੈਨੂੰ ਵੀ ਇੱਕ ਸਨਮਾਨ ਦਿੱਤਾ ਗਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਉਸ ਮੁੱਦੇ ਤੇ।
ਪ੍ਰਧਾਨ ਜੀ, ਕਿੰਨੀ ਮੀਟਿੰਗ ਤੁਸੀਂ ਕਰਦੇ ਹੋ ਜੀ?
ਇਹ ਹਰ ਮੰਥ ਸਾਡੀ ਇੱਕ ਮੀਟਿੰਗ ਹੁੰਦੀ ਹੈ।
ਇੱਕ ਮਹੀਨੇ ਬਾਅਦ?
ਇੱਕ ਮਹੀਨੇ ਬਾਅਦ ਮੰਥ ਦੇ ਲਾਸਟ ਸ਼ਨੀਵਾਰ ਅਸੀਂ ਮੀਟਿੰਗ ਕਰਦੇ ਹਾਂ। ਜਥੇਬੰਦੀ ਦੇ ਵਿੱਚ ਇੱਕ ਇੱਕ ਮੈਂਬਰ ਮੰਨ ਲਓ ਪੜਚੋਲ ਕਰਕੇ ਲਿਆ ਗਿਆ। ਇਹ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਕਰੈਪਟ ਬੰਦਾ ਆ ਜਾਊਗਾ ਜਾਂ ਕੋਈ ਨਸ਼ਾ ਵੇਚਣ ਵਾਲਾ। ਅਸੀਂ ਇੱਕ ਸਾਫ਼ ਸੁਥਰੀ ਜਥੇਬੰਦੀ ਬਣਾਈ ਹੈ, ਜਿਹਦੇ ਵਿੱਚ ਅਸੀਂ ਮੈਂਬਰ ਦੇ ਡਾਕੂਮੈਂਟ ਲੈਣ ਦੇ ਟਾਈਮ 'ਤੇ ਅਸੀਂ ਇੱਕ ਆਪਦੇ ਵੱਲੋਂ ਫਾਰਮ ਦਿੰਦੇ ਹਾਂ, ਜਿਹੜਾ ਫਾਰਮ ਕਿ ਮੈਂਬਰ ਆਪਦੇ ਪਿੰਡ ਦੇ ਵਿੱਚੋਂ ਸਰਪੰਚ ਤੋਂ, ਪੰਚਾਇਤ ਤੋਂ ਵੈਰੀਫਾਈ ਕਰਾ ਕੇ ਸਾਨੂੰ ਦਿੰਦਾ ਤੇ ਫਿਰ ਅਸੀਂ ਮੈਂਬਰਸ਼ਿਪ ਦਿੰਦੇ ਹਾਂ। ਹਰ ਮੰਥ ਇਸ ਜਥੇਬੰਦੀ ਦੇ ਵਿੱਚ ਵੀਹ ਤੋਂ ਤੀਹ ਮੈਂਬਰਸ਼ਿਪਾਂ ਨਵੀਆਂ ਜੁੜ ਰਹੀਆਂ ਨੇ ਹੁਣ, ਜੋ ਕਿ ਪਿਛਲੇ ਛੇ ਮਹੀਨਿਆਂ ਤੋਂ ਮੈਂ ਦੇਖੀ ਜਾ ਰਿਹਾ। ਤੇ ਇਹ ਛੇ ਮਹੀਨਿਆਂ ਦੇ ਵਿੱਚ ਇਸ ਜਥੇਬੰਦੀ ਨੇ ਬਹੁਤ ਗਰੋਥ ਕੀਤੀ ਹੈ। ਇਹਨਾਂ ਛੇ ਮਹੀਨਿਆਂ ਦੇ ਵਿੱਚ ਸਾਡੇ ਕੋਲੇ ਲਗਭਗ ਇੱਕ ਸੌ ਪੰਤਾਲੀ ਮੈਂਬਰ ਨਵੇਂ ਜੁੜੇ।
ਮੇਰੀ ਜਿਹੜੀ ਪਿਛੋਕੜ ਟੀਮ ਸੀਗੀ, ਜਿਵੇਂ ਜ਼ਿਲ੍ਹਾ ਚੇਅਰਮੈਨ ਰਣਜੀਤ ਸਿੰਘ ਪੰਮੇ, ਜਨਰਲ ਸਕੱਤਰ ਜਸਵੰਤ ਸਿੰਘ ਉਡਤ, ਤੇ ਬਹੁਤ ਸੋਹਣੀ ਕਾਰਗੁਜ਼ਾਰੀ ਨਿਭਾਈ ਮੇਰੇ ਨਾਲ ਮੇਰੀ ਪੂਰੀ ਟੀਮ ਨੇ, ਸਾਰੀ ਜ਼ਿਲ੍ਹਾ ਕਮੇਟੀ ਨੇ। ਜਿਵੇਂ ਕਿ ਸਾਡੇ ਹੁਣ ਨਵੇਂ ਤੌਰ ਤੇ ਅਸੀਂ ਚੋਣ ਕੀਤੀ ਹੈ, ਸਾਡੇ ਜ਼ਿਲ੍ਹੇ ਦੇ ਨਵੇਂ ਜਨਰਲ ਸਕੱਤਰ ਮਨਦੀਪ ਸ਼ਰਮਾ ਦਲੇਰ ਸਿੰਘ ਵਾਲਾ, ਤੇ ਦੀਪੇ ਸ਼ਰਮੇ ਦੇ ਨਾਂ ਨਾਲ ਵੀ ਫੇਮਸ ਨੇ ਉਹ, ਬਹੁਤ ਸੋਹਣੀ ਪ੍ਰੈਕਟਿਸ ਉਹਨਾਂ ਦੀ, ਉਹ ਲਗਾਏ ਗਏ ਨੇ। ਤੇ ਡਾਕਟਰ ਭੀਮ ਸੈਨ ਜੀ ਮਾਨਸਾ, ਇਹ ਸਾਡੇ ਜ਼ਿਲ੍ਹੇ ਦੇ ਚੇਅਰਮੈਨ ਲਗਾਏ ਗਏ ਨੇ ਤੇ ਮੈਨੂੰ ਪ੍ਰਧਾਨ ਦੇ ਤੌਰ ਤੇ ਸੇਵਾ ਦਾ ਮੌਕਾ ਦਿੱਤਾ ਹੈ। ਤੇ ਬਾਕੀ ਵੱਖ-ਵੱਖ ਅਹੁਦਿਆਂ ਤੇ, ਜਿਵੇਂ ਸਾਡੇ ਰਣਜੀਤ ਸਿੰਘ ਪੰਮਾ ਜੀ ਪ੍ਰੈਸ ਸਕੱਤਰ, ਬਲਜੀਤ ਸਿੰਘ ਜੀ ਖਜ਼ਾਨਚੀ, ਜੋ ਪਿੱਛੇ ਵੀ ਇਹਨਾਂ ਨੇ ਬਹੁਤ ਸੋਹਣੀ ਭੂਮਿਕਾ ਨਿਭਾਈ ਖਜ਼ਾਨਚੀ ਦੀ, ਤੇ ਇਸ ਵਾਰ ਵੀ ਉਹਨਾਂ ਨੂੰ ਹੀ ਦੁਬਾਰਾ ਖਜ਼ਾਨਚੀ ਐਲਾਨਿਆ ਗਿਆ ਤਾਂ ਕਿ ਆਉਣ ਵਾਲੇ ਟਾਈਮ 'ਚ ਵੀ ਇਹ ਆਪਦੀ ਇਸੇ ਤਰ੍ਹਾਂ ਸੇਵਾ ਦਿੰਦੇ ਰਹਿਣ। ਜਿਹੜੇ ਸਾਡੇ ਜਨਰਲ ਸਕੱਤਰ ਜਸਵੰਤ ਸਿੰਘ ਉਡਤ ਭਗਤ ਰਾਮ ਸੀਗੇ, ਉਹਨਾਂ ਨੇ ਬਹੁਤ ਸੋਹਣੀ ਭੂਮਿਕਾ ਨਿਭਾਈ ਹੈ। ਉਹ ਅੱਜ ਆਪਣੇ ਆਪ ਉਹ ਚਲੋ ਉਹਨਾਂ ਨੇ ਪਿੰਡ ਦੀ ਪੰਚਾਇਤ ਦੇ ਵਿੱਚੋਂ ਇੱਕ ਪੰਚ ਵੀ ਨੇ ਤੇ ਗੁਰਦੁਆਰਾ ਕਮੇਟੀ ਦੇ ਆਪਦੇ ਪ੍ਰਧਾਨ ਵੀ ਨੇ ਪਿੰਡ ਦੇ। ਉਹ ਕਹਿਣ ਲੱਗੇ ਵੀ ਮੈਨੂੰ ਕਈ ਪਾਸੇ ਔਖਾ ਹੋ ਜਾਂਦਾ, ਇਸ ਕਰਕੇ ਉਹਨਾਂ ਨੇ ਆਪਦਾ ਸਹਿਮਤੀ ਨਾਲ ਸਾਡਾ ਜਨਰਲ ਸਕੱਤਰ ਮਨਦੀਪ ਸ਼ਰਮਾ ਨੂੰ ਲਵਾਇਆ। ਤੇ ਇਸੇ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ ਰਣਜੀਤ ਸਿੰਘ ਪੰਮੇ ਜੀ, ਉਹਨਾਂ ਨੇ ਸਹਿਮਤੀ ਨਾਲ ਸਾਡੇ ਭੀਮ ਸੈਨ ਜੀ ਨੂੰ ਲਵਾਇਆ। ਤੇ ਸਾਰੀ ਚੋਣ ਜਿੰਨੀ ਹੋਈ ਕਮੇਟੀ ਦੀ ਸਰਬਸੰਮਤੀ ਨਾਲ ਹੋਈ, ਕਿਸੇ ਦੀ ਕੋਈ ਕਿੰਤੂ ਪਰੰਤੂ ਨਹੀਂ ਸੀ ਵਿੱਚ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਕਮੇਟੀ ਦੇ ਉੱਤੇ ਜਿਹੜੀ ਨਵੀਂ ਬਣਾਈ ਹੈ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਸਾਡੀ ਜਥੇਬੰਦੀ ਹੈ ਜਿਹੜੀ ਸਿਰਫ ਏਕਤਾ ਦੇ ਨਾਲ ਨਾਲ ਹੀ ਮਸ਼ਹੂਰ ਹੈ। ਜੇਕਰ ਇੱਕ ਮੈਂਬਰ ਕਹਿ ਦੇ ਸਾਨੂੰ ਵੀ ਆਹ ਕੰਮ ਅਸੀਂ ਕਰਨਾ ਨਹੀਂ, ਤਾਂ ਅਸੀਂ ਉਹ ਨਹੀਂ ਕਰਦੇ। ਬਹੁਤ ਹੀ ਸਮੁੱਚੇ ਢੰਗ ਨਾਲ ਜਥੇਬੰਦੀ ਚੱਲ ਰਹੀ ਹੈ। ਵੱਡੀ ਗੱਲ ਸਾਡੀ ਜਿਹੜੀ ਪੰਜਾਬ ਕਮੇਟੀ ਹੈ, ਸਾਡੇ ਪੰਜਾਬ ਦੇ ਇੰਜਨ ਸਰਦਾਰ ਪਿਆਰਾ ਸਿੰਘ ਜੀ ਸੂਬਾ ਪ੍ਰਧਾਨ ਤੇ ਭੀਮ ਸੈਨ ਕਾਂਸਲ ਜੀ ਚੇਅਰਮੈਨ ਤੇ ਦਲਜੀਤ ਸਿੰਘ ਜੀ ਗੰਡੂਆ ਵਾਈਸ ਪ੍ਰਧਾਨ ਤੇ ਮੰਗਤ ਰਾਏ ਜੀ ਜਨਰਲ ਸੈਕਟਰੀ, ਜੋ ਸਾਡੀ ਸਟੇਟ ਬੋਡੀ ਆ ਉਹ ਵੀ ਬਹੁਤ ਵੱਡੀ ਇਮਾਨਦਾਰ ਪਾ ਇਮਾਨਦਾਰ ਮੰਨ ਲਓ ਕਮੇਟੀ ਹੈ ਜੋ ਸਾਨੂੰ ਲੀਡ ਕਰਦੀ ਹੈ, ਸਾਡੇ ਬਜ਼ੁਰਗਾਂ ਦੇ ਸਮਾਨ ਹੈ। ਅਸੀਂ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਸੋ ਇਸ ਕਰਕੇ ਜਿਵੇਂ ਵੀ ਅੱਗੇ ਅੱਗੇ ਸਾਨੂੰ ਸੇਵਾ ਲਾਈ ਜਾਊਗੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਇੰਨਾ ਕਹਿੰਦਾ ਹੋਇਆ ਸ਼ਮਾ ਦਾ ਜਾਚਕ ਡਾਕਟਰ ਹਰਬਿਲਾਸ, ਜ਼ਿਲ੍ਹਾ ਪ੍ਰਧਾਨ ਮਾਨਸਾ।